ਹਾਂਜੀ ਬੇਟਾ, ਚੈਪਟਰ ਸੱਤਵਾਂ, ਠੀਕ ਹੈ, ਰੂਪਨਗਰ। ਇਸ ਚੈਪਟਰ ਦੇ ਆਪਾਂ ਹੁਣ ਪ੍ਰਸ਼ਨ ਉੱਤਰ, ਵਾਰਤਕ ਟੁਕੜੀ ਦਾ ਬੋਧ ਤੇ ਵਾਕਾਂ ਵਿੱਚ ਵਰਤੋਂ ਦੀ ਆਪਾਂ ਰਿਵੀਜ਼ਨ ਕਰਾਂਗੇ। ਫਸਟ ਕੁਐਸਚਨ ਹੈ, ਰੂਪਨਗਰ ਸ਼ਹਿਰ ਦਾ ਪਹਿਲਾ ਨਾਂ ਕੀ ਸੀ? ਇਸ ਦਾ ਵਰਤਮਾਨ ਨਾਂ ਕਦੋਂ ਰੱਖਿਆ ਗਿਆ? ਰੂਪਨਗਰ ਦਾ ਪਹਿਲਾ ਨਾਂ ਰੋਪੜ ਸੀ। ਇਸ ਦਾ ਵਰਤਮਾਨ ਦਾ ਨਾਂ ਸੋਲਾਂ ਨਵੰਬਰ ਉੱਨੀ ਸੌ ਛਿਹੱਤਰ ਈਸਵੀ ਨੂੰ ਰੱਖਿਆ ਗਿਆ ਸੀ। ਰੂਪਨਗਰ ਸ਼ਹਿਰ ਕਿਹੜੇ ਦਰਿਆ ਉੱਤੇ ਸਥਿਤ ਹੈ ਤੇ ਇਸ ਦਰਿਆ ਵਿੱਚ ਕਿਹੜੀ-ਕਿਹੜੀਆਂ ਨਹਿਰਾਂ ਕੱਢੀਆਂ ਗਈਆਂ ਹਨ? ਰੂਪਨਗਰ ਸਤਲੁਜ ਦਰਿਆ ਦੇ ਕੰਢੇ ਉੱਤੇ ਸਥਿਤ ਹੈ। ਇੱਥੇ ਇਸ ਦਰਿਆ ਵਿੱਚੋਂ ਸਰਹੰਦ ਨਹਿਰ, ਬਿਸਤ ਦੁਆਬ ਨਹਿਰਾਂ ਕੱਢੀਆਂ ਗਈਆਂ ਹਨ। ਉਂਝ ਨੰਗਲ ਭਾਖੜਾ ਡੈਮ ਤੋਂ ਕੱਢੀ ਗਈ ਜਿਹੜੀ ਭਾਖੜਾ ਨਹਿਰ ਵੀ ਇਸੇ ਸ਼ਹਿਰ ਦੇ ਕੋਲੋਂ ਹੀ ਲੰਘਦੀ ਹੈ। ਕਿਹੜੇ-ਕਿਹੜੇ ਨਹਿਰਾਂ ਕੱਢੀਆਂ ਗਈਆਂ ਨੇ? ਸਰਹੰਦ ਸ਼ਹਿਰ, ਸਰਹੰਦ ਨਹਿਰ ਤੇ ਬਿਸਤ ਦੁਆਬ ਨਹਿਰ। ਨੈਕਸਟ ਥਰਡ ਕੁਐਸਚਨ ਹੈ, ਰੂਪਨਗਰ ਹੈੱਡ ਵਰਕਸ ਦਾ ਦ੍ਰਿਸ਼ ਕਿਹੋ ਜਿਹਾ ਹੈ? ਰੂਪਨਗਰ ਹੈੱਡ ਵਰਕਸ ਦਰਿਆ ਦੇ ਪਾਣੀ ਨੂੰ ਲੋੜ ਅਨੁਸਾਰ ਨਹਿਰਾਂ ਵਿੱਚ ਭੇਜਣ ਲਈ ਬਣਾਇਆ ਗਿਆ ਹੈ। ਇਸ ਹੈੱਡ ਵਰਕਸ ਦੇ ਉੱਪਰਲੇ ਪਾਸੇ ਦਰਿਆ ਦਰਿਆ ਇੱਕ ਵੱਡੀ ਝੀਲ ਵਾਂਗ ਦਿਖਾਈ ਦਿੰਦਾ ਹੈ। ਇਸ ਦਰਿਆ ਦੇ ਸ਼ਹਿਰ ਵੱਲ ਦੇ ਕੰਢੇ ਉੱਪਰ ਸੈਰ ਸਪਾਟੇ ਦੀ ਇੱਕ ਥਾਂ ਵੀ ਬਣਾਈ ਗਈ ਹੈ। ਇਸ ਪ੍ਰਕਾਰ ਇਹ ਸਥਾਨ ਹੈ ਜਿਹੜਾ ਕੁਦਰਤੀ ਦ੍ਰਿਸ਼ਾਂ ਨਾਲ ਭਰਪੂਰ, ਉੱਥੇ ਦਰਖਤ ਲੱਗੇ ਨੇ, ਫੁੱਲ ਵਗੈਰਾ ਲੱਗੇ ਹੋਏ ਨੇ, ਠੀਕ ਹੈ, ਬਹੁਤ ਸੋਹਣੇ ਸੋਹਣੇ ਪਲਾਂਟਸ ਲੱਗੇ ਹੋਏ ਨੇ। ਇਸ ਕਰਕੇ ਉੱਥੇ ਜਿਹੜੇ ਕਿ ਆਉਣ ਜਾਣ ਵਾਲੇ ਸੈਲਾਨੀ ਹੁੰਦੇ ਨੇ, ਉਹ ਇਸ ਦ੍ਰਿਸ਼ ਦਾ ਬਹੁਤ ਆਨੰਦ ਮਾਣਦੇ ਨੇ। ਰੂਪਨਗਰ ਸ਼ਹਿਰ ਦਾ ਸੰਬੰਧ ਭਾਰਤ ਦੀ ਪੁਰਾਤਨ ਸੱਭਿਅਤਾ ਨਾਲ ਕਿਵੇਂ ਜੁੜਿਆ ਹੋਇਆ ਹੈ? ਰੂਪਨਗਰ ਸ਼ਹਿਰ ਦਾ ਸੰਬੰਧ ਭਾਰਤ ਦੀ ਪੁਰਾਤਨ ਸੱਭਿਅਤਾ ਨਾਲ ਹੈ। ਇੱਥੋਂ ਖੁਦਾਈ ਕਰਨ ਤੇ ਹੜੱਪਾ ਤੇ ਮੋਹਨਜੋਦੜੋ ਸੱਭਿਅਤਾ ਨਾਲ ਸੰਬੰਧਿਤ ਸਿੱਕੇ, ਬਰਤਨ ਅਤੇ ਮੂਰਤੀਆਂ ਪ੍ਰਾਪਤ ਹੋਈਆਂ ਹਨ। ਜਦੋਂ ਇੱਥੋਂ ਖੁਦਾਈ ਹੋਈ ਸੀ ਹੜੱਪਾ ਤੇ ਮੋਹਨਜੋਦੜੋ ਦੀ ਸੱਭਿਅਤਾ ਨਾਲ ਸੰਬੰਧਿਤ, ਜਿਸ ਤੋਂ ਸਿੱਧ ਹੁੰਦਾ ਹੈ ਕਿ ਇਸ ਦਾ ਸੰਬੰਧ ਭਾਰਤ ਦੀ ਪੁਰਾਤਨ ਸੱਭਿਅਤਾ ਨਾਲ ਹੈ ਰੋਪੜ ਸ਼ਹਿਰ ਦਾ, ਠੀਕ ਹੈ। ਨਵਾਂ ਨਾਮ ਉਹਦਾ ਰੂਪਨਗਰ ਹੈ। ਅੰਗਰੇਜ਼ਾਂ ਦੀ ਮਹਾਰਾਜਾ ਰਣਜੀਤ ਸਿੰਘ ਨਾਲ ਹੋਈ ਸੰਧੀ ਦਾ ਵਰਣਨ ਕਰੋ। ਅੰਗਰੇਜ਼ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿੰਕ ਅਤੇ ਮਹਾਰਾਜਾ ਰਣਜੀਤ ਸਿੰਘ ਵਿਚਕਾਰ ਰੋਪੜ ਦੀ ਇਤਿਹਾਸਕ ਸੰਧੀ ਕਦੋਂ ਹੋਈ ਸੀ? ਅਠਾਰਾਂ ਸੌ ਇਕੱਤੀ ਈਸਵੀ ਦੇ ਵਿੱਚ, ਦਰਿਆ ਸਤਲੁਜ ਦੇ ਕੰਢੇ ਤੇ ਹੋਈ। ਇਸ ਸੰਧੀ ਅਨੁਸਾਰ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਸਤਲੁਜ ਦਰਿਆ ਨੂੰ ਦੋਹਾਂ ਦੇ ਇਲਾਕਿਆਂ ਦੀ ਹੱਦ ਨੂੰ ਮੰਨ ਲਿਆ ਸੀ। ਇਹ ਸੰਧੀ ਪੰਜਾਬ ਹੀ ਨਹੀਂ ਸਗੋਂ ਭਾਰਤ ਦੇ ਇਤਿਹਾਸ ਵਿੱਚ ਵੀ ਮਹੱਤਵਪੂਰਨ ਸਥਾਨ ਰੱਖਦੀ ਹੈ। ਰੂਪਨਗਰ ਸ਼ਹਿਰ ਸੜਕੀ ਅਤੇ ਰੇਲ ਮਾਰਗਾਂ ਰਾਹੀਂ ਕਿਹੜੀਆਂ-ਕਿਹੜੀਆਂ ਥਾਵਾਂ ਨਾਲ ਜੁੜਿਆ ਹੋਇਆ ਹੈ? ਰੂਪਨਗਰ ਸੜਕੀ ਆਵਾਜਾਈ ਰਾਹੀਂ ਚੰਡੀਗੜ੍ਹ, ਜਲੰਧਰ, ਹੁਸ਼ਿਆਰਪੁਰ, ਪਠਾਨਕੋਟ, ਡਲਹੌਜੀ, ਕੁੱਲੂ ਮਨਾਲੀ, ਭਾਖੜਾ ਡੈਮ, ਨੈਣਾ ਦੇਵੀ, ਕੀਰਤਪੁਰ ਸਾਹਿਬ, ਅਨੰਦਪੁਰ ਸਾਹਿਬ, ਮੋਰਿੰਡਾ, ਚਮਕੌਰ ਸਾਹਿਬ, ਮਾਛੀਵਾੜਾ ਤੋਂ ਇਲਾਵਾ ਦੇਵਤਿਆਂ ਦੀ ਭੂਮੀ ਹਿਮਾਚਲ ਪ੍ਰਦੇਸ਼ ਦੇ ਬਹੁਤ ਸਾਰੇ ਥਾਵਾਂ ਨਾਲ ਜੁੜਿਆ ਹੋਇਆ ਹੈ। ਭਾਖੜਾ ਡੈਮ, ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਇਸ ਨਾਲ ਰੇਲ ਮਾਰਗ ਰਾਹੀਂ ਜੁੜੇ ਹੋਏ ਹਨ। ਇਹਨਾਂ ਦੇ ਵਿੱਚੋਂ ਤੁਸੀਂ ਕੋਈ ਚਾਰ ਪੰਜ ਯਾਦ ਕਰਕੇ ਲਿਖ ਸਕਦੇ ਹੋ ਬੇਟਾ।
ਨੈਕਸਟ ਹੈਗੇ ਨੇ ਵਾਕਾਂ ਵਿੱਚ ਵਰਤੋਂ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋਂ ਕਰਨਾ ਹੈ। ਦੋ ਨੰਬਰ ਦੇ ਆਣਗੇ ਬੇਟਾ, ਮੈਂ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਦੱਸਦੀ ਹਾਂ। ਇੱਕ ਨੰਬਰ ਦਾ ਅਰਥ ਹੋਏਗਾ ਤੇ ਇੱਕ ਨੰਬਰ ਦਾ ਵਾਕ ਹੋਏਗਾ। ਜੋੜ ਮੇਲਾ, ਧਾਰਮਿਕ ਤਿਉਹਾਰ ਜਾਂ ਸਮਾਗਮ ਵਿੱਚ ਹਿੱਸਾ ਲੈਣ ਲਈ ਲੋਕਾਂ ਦਾ ਇਕੱਠ। ਬਹੁਤ ਸਾਰੇ ਲੋਕ ਹੋਲੇ ਮਹੱਲੇ ਦੇ ਜੋੜ ਮੇਲੇ ਵਿੱਚ ਹਿੱਸਾ ਲੈਣ ਲਈ ਮੋਟਰ ਗੱਡੀਆਂ ਉੱਤੇ ਸਵਾਰ ਹੋ ਕੇ ਜਾ ਰਹੇ ਹਨ। ਮੁਹਾਂਦਰਾ, ਸ਼ਕਲ ਸੂਰਤ ਰੂਪਰੇਖਾ। ਸ਼ਕਲ ਸੂਰਤ ਰੂਪਰੇਖਾ। ਨਵੀਆਂ ਉਸਾਰੀਆਂ ਨੇ ਪੁਰਾਣੇ ਸ਼ਹਿਰ ਦਾ ਮੁਹਾਂਦਰਾ ਬਦਲ ਕੇ ਹੀ ਰੱਖ ਦਿੱਤਾ ਹੈ। ਠੁੱਕ ਬਣਨੀ, ਪ੍ਰਭਾਵਸ਼ਾਲੀ ਬਣਨਾ। ਚੋਰ ਡਾਕੂਆਂ ਵਿਰੁੱਧ ਦਲੇਰੀ ਭਰੀਆਂ ਗੱਲਾਂ ਕਰਕੇ ਇਕਬਾਲ ਸਿੰਘ ਐਸਐਸਪੀ ਇਲਾਕੇ ਵਿੱਚ ਆਪਣੀ ਚੰਗੀ ਠੁੱਕ ਬਣਾ ਲਈ ਹੈ। ਸੈਰ ਸਪਾਟਾ, ਘੁੰਮਣ ਫਿਰਨ। ਅਸੀਂ ਸੈਰ ਸਪਾਟੇ ਕਰਨ ਲਈ ਕਸ਼ਮੀਰ ਜਾ ਰਹੇ ਹਾਂ। ਫਾਸਲਾ, ਦੂਰੀ। ਫਗਵਾੜਾ ਜਲੰਧਰ ਤੋਂ ਵੀਹ ਕਿਲੋਮੀਟਰ ਦੀ ਫਾਸਲੇ ਤੇ ਹੈ। ਚਿੰਨ੍ਹ, ਲੱਛਣ ਜਾਂ ਸੰਕੇਤ ਰੂਪ। ਇਸ ਕਵਿਤਾ ਵਿੱਚ ਗੁਲਾਬ ਦੇ ਫੁੱਲ ਕਵੀ ਦੀ ਆਪਣੀ ਸ਼ਖਸੀਅਤ ਦਾ ਚਿੰਨ੍ਹ ਹੈ। ਵਹੀਰਾਂ, ਸਫ਼ਰ ਵਿੱਚ ਤੁਰੀ ਹੋਈ ਭੀੜ। ਸਫ਼ਰ ਉੱਤੇ ਤੁਰੀ ਹੋਈ ਭੀੜ। ਹੋਲੇ ਮਹੱਲੇ ਦੇ ਮੇਲੇ ਵਿੱਚ ਸ਼ਾਮਲ ਹੋਣ ਲਈ ਲੋਕ ਵਹੀਰਾਂ ਕੱਤ ਕੇ ਅਨੰਦਪੁਰ ਸਾਹਿਬ ਜਾ ਰਹੇ ਹਨ। ਸ਼ਰਧਾਲੂ, ਸ਼ਰਧਾ ਰੱਖਣ ਵਾਲੇ। ਸ਼ਰਧਾਲੂ ਮੰਦਰ ਵਿੱਚ ਨਤਮਸਤਕ ਹੋ ਰਹੇ ਸਨ। ਹਾਂਜੀ ਬੇਟਾ, ਹੁਣ ਆਪਾਂ ਵਾਰਤਕ ਟੁਕੜੀ ਦਾ ਬੋਧ ਪੈਰਾ ਪੜਾਂਗੇ, ਫਿਰ ਆਪਾਂ ਇਸ ਤੋਂ ਬਾਅਦ ਇਹਦੇ ਪ੍ਰਸ਼ਨਾਂ ਦੇ ਉੱਤਰ ਲਿਖਾਂਗੇ। ਰੂਪਨਗਰ ਦਾ ਪਹਿਲਾ ਨਾਂ ਰੋਪੜ ਸੀ। ਸੋਲਾਂ ਨਵੰਬਰ ਉੱਨੀ ਸੌ ਛਿਹੱਤਰ ਈਸਵੀ ਨੂੰ ਇਸ ਸ਼ਹਿਰ ਅਤੇ ਜ਼ਿਲ੍ਹੇ ਦਾ ਨਾਂ ਰੋਪੜ ਤੋਂ ਰੂਪਨਗਰ ਕਰ ਦਿੱਤਾ ਗਿਆ। ਉਦੋਂ ਗਿਆਨੀ ਜੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ ਸਨ। ਇਹ ਸ਼ਹਿਰ ਸ਼ਿਵਾਲਿਕ ਪਹਾੜੀਆਂ ਦੇ ਪੈਰਾਂ ਵਿੱਚ ਵਸਿਆ ਹੋਇਆ ਹੈ। ਸਤਲੁਜ ਦਰਿਆ ਇਸ ਦੇ ਕੋਲੋਂ ਵਹਿੰਦਾ ਹੈ। ਇਸ ਦਰਿਆ ਵਿੱਚੋਂ ਕੱਢੀ ਗਈ ਬਿਸਤ ਨਹਿਰ ਕੱਢੀ ਗਈ ਸਰਹੰਦ ਨਹਿਰ ਵੀ ਇਸ ਦੇ ਹੀ ਇੱਥੋਂ ਹੀ ਇੱਕ ਵਹਿਣਾ ਆਰੰਭ ਕਰਦੀ ਹੈ। ਬਿਸਤ ਦੁਆਬ ਨਾਂ ਦੀ ਇਸ ਨਹਿਰ ਦੇ ਦਰਿਆ ਦੇ ਦੂਜੇ ਕਿਨਾਰੇ ਤੋਂ ਕਿਨਾਰੇ ਤੋਂ ਕੱਢੀ ਗਈ ਹੈ। ਦੁਆਬੇ ਦੇ ਕੁਝ ਭਾਗਾਂ ਵਿੱਚ ਇਸ ਦਾ ਪਾਣੀ ਜਾਂਦਾ ਹੈ। ਜੰਗ ਨੰਗਲ ਭਾਖੜਾ ਡੈਮ ਤੋਂ ਕੱਢੀ ਗਈ ਭਾਖੜਾ ਨਹਿਰ ਵੀ ਰੂਪਨਗਰ ਦੇ ਕੋਲੋਂ ਲੰਘਦੀ ਹੈ। ਰੂਪਨਗਰ ਵਿਖੇ ਸਤਲੁਜ ਦਰਿਆ ਦੇ ਪਾਣੀ ਨੂੰ ਲੋੜ ਅਨੁਸਾਰ ਨਹਿਰਾਂ ਵਿੱਚ ਭੇਜਣ ਲਈ ਹੈੱਡਵਰਕਸ ਬਣਾਇਆ ਗਿਆ ਹੈ। ਇਸ ਹੈੱਡਵਰਕਸ ਦੇ ਉੱਪਰਲੇ ਪਾਸੇ ਦਰਿਆ ਦੇ ਸ਼ਹਿਰ ਵੱਲ ਦੇ ਕੰਢੇ ਉੱਤੇ ਸੈਰ ਸਪਾਟੇ ਲਈ ਥਾਂ ਬਣਾ ਦਿੱਤੀ ਗਈ ਹੈ। ਇਸ ਪ੍ਰਕਾਰ ਇਹ ਸ਼ਹਿਰ ਕੁਦਰਤੀ ਦ੍ਰਿਸ਼ਾਂ ਨਾਲ ਭਰਪੂਰ ਹੈ। ਇਸ ਤੋਂ ਜਾਪਦਾ ਹੈ ਕਿ ਇਸ ਸ਼ਹਿਰ ਦਾ ਨਵਾਂ ਨਾਂ ਰੂਪਨਗਰ ਇਸ ਦੀ ਸੁੰਦਰਤਾ ਕਾਰਨ ਬੜਾ ਢੁਕਵਾਂ ਹੈ। ਰੂਪਨਗਰ, ਠੀਕ ਹੈ, ਸੋਹਣਾ ਸ਼ਹਿਰ। ਉਪਰੋਕਤ ਪੈਰੇ ਨੂੰ ਪੜ੍ਹ ਕੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਰੋਪੜ ਦਾ ਨਾਂ ਕਦੋਂ ਬਦਲਿਆ ਗਿਆ? ਰੋਪੜ ਦਾ ਨਾਂ ਕਦੋਂ ਬਦਲਿਆ ਗਿਆ ਸੀ? ਸੋਲਾਂ ਨਵੰਬਰ ਉੱਨੀ ਸੌ ਛਿਹੱਤਰ ਦੇ ਵਿੱਚ। ਰੂਪਨਗਰ ਸ਼ਹਿਰ ਕਿੱਥੇ ਵਸਿਆ ਹੋਇਆ ਹੈ? ਰੂਪਨਗਰ ਸ਼ਹਿਰ ਕਿੱਥੇ ਵਸਿਆ ਹੋਇਆ ਹੈ? ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਦੇ ਵਿੱਚ। ਸਤਲੁਜ ਦਰਿਆ ਵਿੱਚੋਂ ਕੱਢੀਆਂ ਗਈਆਂ ਨਹਿਰਾਂ ਦੇ ਨਾਂ: ਭਾਖੜਾ ਨਹਿਰ, ਸਰਹੰਦ ਨਹਿਰ ਤੇ ਬਿਸਤ ਦੁਆਬ ਨਹਿਰ। ਹੈੱਡਵਰਕਸ ਦੇ ਉੱਪਰਲੇ ਪਾਸੇ ਸਤਲੁਜ ਦਰਿਆ ਕਿਹੋ ਜਿਹਾ ਦਿਸਦਾ ਹੈ? ਇੱਕ ਝੀਲ ਵਰਗਾ ਦਿਸਦਾ ਹੈ। ਇਹ ਪੈਰੇ ਦੇ ਵਿੱਚ ਵੀ ਸਾਰੇ ਆਨਸਰ ਮਿਲ ਜਾਣਗੇ ਤੁਹਾਨੂੰ। ਰੋਪੜ ਦਾ ਨਾਂ ਰੂਪਨਗਰ ਕਿਉਂ ਢੁਕਵਾਂ ਹੈ? ਇਸ ਦੀ ਸੁੰਦਰਤਾ ਕਰਕੇ, ਠੀਕ ਹੈ।